ਅਸੀਂ ਬਣਾਉਣੇ ਚੌਲਾਂ ਦੀ ਪਿੰਨੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ YouTube channel Sade pinda wale ਤੇ। ਅੱਜ ਆਪਾਂ ਬਣਾ ਰਹੇ ਹਾਂ ਚੌਲਾਂ ਦੇ ਆਟੇ ਦੀਆਂ ਪਿੰਨੀਆਂ। ਆਹ ਚੌਲਾਂ ਦਾ ਆਟਾ ਜੋ ਕਿ ਅਸੀਂ ਭੁੰਨ ਰਹੇ ਹਾਂ, ਦੋ ਕਿੱਲੋ ਆਟਾ ਹੈ। ਇਹਦੇ ਵਿੱਚ ਕੁਛ ਗੁੜ ਵਾਲੀਆਂ ਬਣਾਵਾਂਗੇ, ਕੁਛ ਆਪਾਂ ਖੰਡ ਵਾਲੀਆਂ ਬਣਾਵਾਂਗੇ। ਤਾਂ ਹਾਂਜੀ, ਆਹ ਇਹ 'ਚ ਸਮਾਨ ਪਾਵਾਂਗੇ ਬਦਾਮ, ਪਿਸਤੇ, ਛੁਹਾਰੇ, ਦੇਸੀ ਘਿਓ, ਸੌਂਫ, ਅਜਵਾਇਣ, ਆਹ ਖੋਆ ਘਰੇ ਬਣਾਇਆ ਸੀ, ਆਹ ਖੋਪੇ ਦਾ ਬੂਰਾ, ਗੁੜ, ਕਾਲੀ ਮਿਰਚ ਤੇ ਆਹ ਤਿਲ।
ਚੁਹਾਰੇ, ਕਾਲੀ ਮਿਰਚ। ਹੁਣ ਆਪਾਂ ਪਾਉਣੇ ਘਿਓ ਤੇ ਘਿਓ ਚ ਪਾਉਣਾ ਫਿਰ।
ਹਾਂਜੀ, ਇਹ ਹੁਣ ਆਪਾਂ ਆਟਾ ਭੁੰਨ ਭੁੰਨ ਲਿਆ ਸੀ, ਭੁੰਨ ਕੇ ਤਿਆਰ ਹੋ ਗਿਆ ਆਟਾ।
ਤੇ ਤਿਲ ਵੀ ਭੁੰਨ ਕੇ ਪਾ ਤੇ ਸਮਾਨ ਪਾਉਣਾ ਭੁੰਨ ਕੇ।
ਤੇ ਇਸ ਵਿੱਚ ਤਿਲ ਵੀ ਆਪਾਂ ਭੁੰਨ ਇਸ ਵਿੱਚ ਤਿਲ ਵੀ ਆਪਾਂ ਭੁੰਨ ਕੇ ਪਾਏ ਆ। ਹੁਣ ਜਿਹੜੀ ਕੜਾਹੀ 'ਚ ਆਪਾਂ ਆਟਾ ਭੁੰਨ ਕੇ ਭੁੰਨਿਆ ਸੀ, ਉਹ ਕੜਾ ਆਟਾ ਤਾਂ ਆਪਾਂ ਬਾਹਰ ਕੱਢ ਲਿਆ। ਹੁਣ ਉਸ ਕੜਾਹੀ 'ਚ ਆਪਾਂ ਘਿਓ ਪਾ ਲਿਆ, ਕੜਛੀ ਕੁ ਘਿਓ ਦੀ ਪਾਈ ਆ, ਤੇ ਉਸ ਦੇ ਵਿੱਚ ਆਪਾਂ ਆਹ ਕਾਜੂ, ਬਦਾਮ ਵਗੈਰਾ ਇਹ ਸਭ ਕੁਝ ਭੁੰਨਾਂਗੇ। ਜਿਹੜੇ ਇੰਗਰੀਡੀਅੰਟ ਤੁਹਾਨੂੰ ਮੈਂ ਵਿਖਾਏ ਸੀ, ਉਹ ਆਪਾਂ ਸਭ ਇਸ ਤੇਲ ਘਿਓ ਦੇ ਵਿੱਚ ਆਪਾਂ ਭੁੰਨ ਲਵਾਂਗੇ।
ਹੁਣ ਆਪਾਂ ਕਾਲੀ ਮਿਰਚ ਪਾ ਦਿੰਦੇ ਹਾਂ।
ਆਹ ਕਾਲੀ ਮਿਰਚ ਵਿੱਚ ਪਾਤੀ ਆ,
ਜੀ, ਮਸਾਲੇ ਪਾ ਦਿੰਦੇ ਹਾਂ। ਪਾਣੀ ਡੋਲ ਗਿਆ ਜਿਹੜਾ ਆਪਾਂ
ਆਹ ਖੋਪੇ ਦਾ ਬੂਰਾ,
ਠੰਡਾ।
ਜਿਹੜਾ ਆਪਾਂ ਰੋਸਟ ਕੀਤਾ ਸੀ ਸਾਰਾ ਸਮਾਨ, ਉਹ ਆਪਾਂ ਆਟੇ ਵਿੱਚ ਪਾ ਦਿੱਤਾ ਹੈ। ਆ ਜਿਹੜਾ ਆਪਾਂ ਥੋੜ੍ਹਾ ਘਰੇ ਖੋਆ ਤਿਆਰ ਕੀਤਾ ਸੀ, ਉਹ ਹੈ, ਉਹ ਕੜਾਹੀ 'ਚ ਪਾ ਲੈਣਾ ਹੈ। ਤੇ ਇੱਕ ਗਲਾਸ ਦੁੱਧ ਦਾ, ਜੋ ਕਿ ਅਸੀਂ ਉਬਾਲ ਕੇ ਠੰਡਾ ਕਰ ਲਿਆ ਸੀ।
ਪਾਣਾ ਮਾੜਾ ਛੱਡ ਕੇ ਕੜਾਈ ਨਹੀਂ ਸਰ। ਦੇਸੀ ਖੰਡ।
ਆਪਾਂ ਕੁਛ ਆਟਾ ਕੱਢ ਲਿਆ ਸੀ, ਉਸ ਵਿੱਚ ਆਪਾਂ ਦੇਸੀ ਖੰਡ ਮਿਕਸ ਕਰਤੀ ਆ। ਇਹਦੇ ਵਿੱਚ ਆਪਾਂ ਗੁੜ ਪਾਵਾਂਗੇ। ਜਿਹੜਾ ਆਪਾਂ ਦੁੱਧ ਗਰਮ ਕੀਤਾ ਸੀ, ਦੁੱਧ ਖੋਆ, ਉਹ ਪਾ ਰਹੇ ਆ।
ਖੰਡ ਪਾਣੀ ਬਣ ਚੁੱਕਾ ਹੈਗਾ।
ਫਿਰ ਦੁੱਧ ਪਾ ਕੇ ਆਪਾਂ ਇਹਨੂੰ ਮਿਕਸ ਕਰ ਲਾਂਗੇ।
ਇਹਦੇ ਬਾਈ ਨੇ ਪੀਪਾ ਉਹਨੇ ਖੋਲਿਆ।
ਹਾਂ, ਤੇ ਉਹਨੇ ਦੱਸਣੀ ਥੋੜੀ ਸੀ ਵੀ ਮੈਂ ਖਾ ਗਿਆ।
ਹੁਣ ਅਸੀਂ ਪਿੰਨੀਆਂ ਬਣਾ ਕੇ ਵਿਖਾਵਾਂਗੇ ਬਾਅਦ 'ਚ।
ਤੇ ਹੁਣ ਅਸੀਂ ਆਹ ਪਿੰਨੀਆਂ ਵੱਟ ਰਹੇ ਹਾਂ।
ਬਹੁਤ ਪਾਣੀ।
ਇੱਧਰ ਗੁੜ ਦੀ ਚਾਸ਼ਣੀ ਬਣ ਰਹੀ ਹੈ, ਜੋ ਕਿ ਆਪਾਂ ਗੁੜ ਵਾਲੀਆਂ ਪਿੰਨੀਆਂ ਬਣਾਵਾਂਗੇ।
ਆਵੇ ਨਾ ਰੱਖ ਲਈ ਪਿੰਨੀਆਂ ਦੋ ਚੱਕ ਕੇ ਪਹਿਲਾਂ, ਚੰਗਾ।
ਆਪਣੀ ਗੁੜ ਦੀ ਚਾਸ਼ਣੀ ਬਣ ਕੇ ਤਿਆਰ ਆ। ਫਿਰ ਆਪਾਂ ਇਸ ਆਟੇ ਦੇ ਵਿੱਚ ਪਾਵਾਂਗੇ।
ਭਾਂਡੇ ਸਾਰੇ ਇਕੱਠੇ ਕਰ ਲਏ।
ਭਾਂਡੇ ਤਾਂ ਫਿਰ ਆਈ ਨਹੀਂ। ਤੇ ਚੀਜ਼ ਪਤੀਲਾ ਨਿੱਕਾ ਨਹੀਂ।
ਠੀਕ ਆ। ਆ ਗੁੜ ਵਾਲੀਆਂ ਪਿੰਨੀਆਂ, ਗੁੜ ਵਾਲੀਆਂ ਪਿੰਨੀਆਂ ਤੇ ਖੰਡ ਵਾਲੀਆਂ। ਤੁਸੀਂ ਵੀ ਪਿੰਨੀਆਂ ਬਣਾ ਕੇ ਦੇਖਿਓ, ਖਾਣ 'ਚ ਬਹੁਤ ਟੇਸਟੀ ਬਣਦੀਆਂ ਨੇ ਇਹ।